ਤੂੰ ਮੇਰੀ ਧੀ ਨਹੀਂ, ਤੂੰ ਮੇਰਾ ਪੁੱਤ ਹੀ ਹੈ ਬਸ।
ਠੀਕ ਹੈ।
ਠੀਕ ਹੈ ਨਾ ਪੁੱਤ?
ਮੈਂ ਨਾ ਟਿਊਸ਼ਨ ਰੱਖੀ ਆ।
ਚੰਗੀ ਗੱਲ ਆ ਪੁੱਤ, ਜੇ ਟਿਊਸ਼ਨ ਰੱਖੀ ਹੈ। ਕਿੱਥੇ ਰੱਖੀ ਹੈ ਪੁੱਤ?
ਉੱਚੇ ਪਿੰਡ। ਪਤਾ ਨਹੀਂ ਰੋਜ਼ ਹੀ ਖਿੜਕੀ ਆ ਪਿੰਡ ਚ ਆਣ ਕੇ ਤਾਂ। ਬਾਪੂ ਜੀ, ਠੀਕ ਹੋ ਤੁਸੀਂ?
ਮੈਨੂੰ ਇੱਕ ਵਾਰੀ ਹੋਰ ਬਾਪੂ ਕਹੀਂ।
ਬਾਪੂ ਜੀ।
ਉਹ ਮੈਂ ਤਾਂ ਬਾਲਿਆਂ ਤੋਂ ਆਇਆ ਸੀਗਾ ਜੀ।
ਅੱਛਾ।
ਹਾਂ, ਉਹ ਮੇਰੀ ਲੜਕੀ ਪੜ੍ਹਦੀ ਆ।
ਮੈਨੂੰ ਉਹਨਾਂ ਦਾ ਕੁਝ ਨਹੀਂ ਪਤਾ ਪੁੱਤ। ਮੈਨੂੰ ਮੇਰੇ ਘਰ ਵਾਲੇ ਨੇ ਨਾ ਘਰੋਂ ਕੱਢਤਾ ਸੀ ਤੇ ਮੇਰੇ ਤੋਂ ਮੇਰੀ ਧੀ ਖੋਹ ਲਈ ਗਈ ਸੀ। ਕੌਣ ਹੈ ਕੁੜੇ? ਆ ਜਾਓ, ਲੰਘਿਆ ਭਾਈ।
ਪਤਾ ਨਹੀਂ ਹੋਈ ਕੀ ਜਾਂਦਾ ਮੇਰੇ ਨਾਲ ਕੱਲ ਦਾ। ਕਦੀ ਕੋਈ ਬਾਪੂ ਵਰਗਾ ਲੱਗੀ ਜਾਂਦਾ, ਕਦੀ ਕੋਈ ਮਾਂ ਵਰਗੀ। ਬਾਪੂ ਜੀ, ਬਾਪੂ ਜੀ।
ਹਾਂ ਪੁੱਤ।
ਚਾਹ ਪੀ ਲਓ।
ਪੁੱਤ, ਤੂੰ ਇੱਥੇ?
ਹਾਂਜੀ ਬਾਪੂ ਜੀ, ਮੈਂ ਇੱਥੇ।
ਤੂੰ- ਵਾਪਸ ਆ ਗਈ ਮੇਰੇ ਕੋਲ?
ਹੋਰ ਕੀ।
ਸ਼ੁਕਰ ਹੈ ਰੱਬਾ, ਮੇਰੀ ਧੀ ਮੋੜਤੀ ਤੂੰ। ਪੁੱਤ, ਤੂੰ ਉਰੀ ਰਹੀ ਹੁਣ ਮੇਰੇ ਕੋਲ।
ਲੈ ਬਾਪੂ ਜੀ, ਮੈਂ ਕਿੱਥੇ ਜਾਣਾ?
ਪੁੱਤ, ਤੂੰ ਮੈਨੂੰ ਇਕੱਲੇ ਨਾ ਛੱਡ ਕੇ ਜਾਈਂ। ਮੈਂ ਇਕੱਲਾ ਰਹਿ ਗਿਆ ਸੀਗਾ ਪੁੱਤ। ਮੇਰੀ ਧੀ ਮੁੜ ਆਈ, ਮੇਰੀ ਧੀ ਮੁੜ ਆਈ, ਮੇਰੀ ਧੀ ਮੁੜ ਆਈ, ਮੇਰੀ ਧੀ ਮੁੜ ਆਈ, ਮੇਰੀ ਧੀ ਮੁੜ ਆਈ। ਇਹ ਸਜ਼ਾ ਨਾ ਦੇ ਰੱਬਾ ਮੈਨੂੰ, ਇਹ ਸਜ਼ਾ ਨਾ ਦੇ ਮੈਨੂੰ।
ਰੱਬਾ, ਹਾਏ ਓਏ ਰੱਬਾ, ਮੈਨੂੰ ਕਿਉਂ ਉਸ ਕੁੜੀ ਦਾ ਬਾਰ-ਬਾਰ ਭੁਲੇਖਾ ਪੈਂਦਾ? ਕਦੇ ਕਦੇ ਐਂ ਲੱਗਦਾ ਕਿਤੇ ਮੇਰੀ ਧੀ ਆ ਉਹ, ਪਰ ਨਹੀਂ, ਮੈਂ ਤਾਂ ਆਪਦੀ ਧੀ ਨੂੰ ਸੜਕ ਦੇ ਕੰਢੇ ਰੱਖਿਆ ਹੋਇਆ ਸੀਗਾ। ਕੀ ਪਤਾ ਉਹਨੂੰ ਕੁੱਤੇ ਬਿੱਲੇ ਖਾ ਗਏ ਜਾਂ ਕੋਈ ਚੱਕ ਕੇ ਲੈ ਗਿਆ, ਮੈਨੂੰ ਕੁਛ ਨਹੀਂ ਪਤਾ। ਕੀ ਪਤਾ ਕੀ ਹੋਇਆ ਹੋਊਗਾ। ਹਾਏ ਰੱਬਾ, ਮੈਨੂੰ ਮਾਫ ਕਰ ਦੇ।
ਓਹੋ, ਮਸਾਂ ਕੰਮ ਨਿਬੇੜਿਆ ਸਾਰੇ। ਸਾਰਾ ਦਿਨ ਔਖਾ ਹੋ ਜਾਂਦਾ, ਮੁੜ ਕੇ ਗਰਮੀ ਹੋ ਜਾਂਦੀ ਹੈ। ਗਰਮੀ 'ਚ ਤਾਂ ਕੋਈ ਕੰਮ ਨਹੀਂ ਨਿਬੜਦਾ ਹੈਗਾ।
ਪਤਾ ਨੀ ਕਿੱਥੇ ਧਰਤੀ ਯਾਰ, ਪਤਾ ਨੀ ਕਿੱਧਰ ਧਰਤੀ ਮੇਰੇ ਸਾਲੇ ਨੇ।
ਕੀ ਹੋ ਗਿਆ?
ਡੱਬੀ ਕਿੱਥੇ ਮੇਰੀ?
ਕਿਹੜੀ ਡੱਬੀ?
ਨਾਗਣੀ ਵਾਲੀ।
ਹਾਏ ਓਏ ਰੱਬਾ, ਨਾਗਣੀ ਬੇ ਨਾਗਣੀ ਮਈ ਤਾਂ ਹੈਗੀ ਆ, ਇਦੋਂ ਵੱਡੀ ਨਾਗਣੀ ਕੀ ਚਾਹੀਦੀ ਹੈ?
ਤੂੰ ਚੁੱਪ ਮਜ਼ਾਕ ਜਾਣਾ ਕਰ, ਡੱਬੀ ਲੈ ਕੇ ਦੇ ਜਾ ਭੱਜ।
ਜਦੋਂ ਮੈਂ ਰੱਖੀ ਨਹੀਂ ਹੈਗੀ ਗੀ, ਮੈਨੂੰ ਕੀ ਪਤਾ ਤੁਸੀਂ ਕਿੱਥੇ ਰੱਖੀ ਹੈ।
ਤੇਰੇ ਧਰਤੀ ਯਾਰ, ਤੂੰ ਹੀ ਰੱਖੀ ਔਰ ਮੈਂ ਕਿੱਥੇ ਰੱਖਦੀ? ਮੈਂ ਤਾਂ ਉੱਥੇ ਰੱਖ ਦਿੰਦਾ ਸੋ ਤੇ ਢੂੰਜੀ ਤੇ।
ਉਹਦੇ ਵਿੱਚ ਹੀ ਹੋਊਗੀ, ਫਿਰ ਲੱਭ ਲੈਂਦੇ। ਇੱਕ ਮਿੰਟ ਮੈਂ ਦੇਖ ਆਉਣੀ ਆ।
ਚੱਲ ਠੀਕ ਆ, ਬਸ ਕੋਈ ਨਾ ਚੱਕ ਲੂੰ ਮੈਂ ਆਪੇ। ਮੈਂ ਕੰਮ ਜਾ ਕੇ ਆਉਣਾ ਚੰਗਾ ਮਾੜਾ ਜਿਹਾ।
ਕੀ ਕੰਮ ਜਾਂਦੇ ਹੋ?
ਉਹ ਯਾਰ ਕੰਮ ਦਾ ਪਤਾ ਕਰਕੇ ਆਉਣਾ ਮੈਂ।
ਤੇ ਉਧਰ ਜਿੱਧਰ ਹੁਣ ਜਾਂਦੇ ਤਾਂ ਹੁੰਦੇ ਸੀ, ਉਧਰ ਕੀ ਹੋ ਗਿਆ ਹੁਣ?
ਉਹ ਤਾਂ ਵਧੀਆ ਨਹੀਂ ਹੈਗਾ ਯਾਰ ਉੱਧਰ, ਬਸ ਐਵੇਂ ਬਾਬੂ ਜਿਹਾ ਹੁਣ ਥੋੜਾ ਜਿਹਾ ਨਾ ਚਾਂਬਲ ਜਿਹਾ ਗਿਆ ਉਹ, ਤਾਂ ਕਰਕੇ ਬਸ ਤੈਨੂੰ ਪਤਾ ਆਪਾਂ ਥੱਲੇ ਲੱਗ ਕੇ ਕੰਮ ਕਰਕੇ ਰਾਜੀ ਨਹੀਂ ਹੈਗੇ ਕਿਸੇ ਦੇ।
ਇੱਕ ਤਾਂ ਨਾ ਤੁਹਾਡੀ ਆਕੜ, ਮਾੜਾ ਮੋਟਾ ਨਾ ਕਿਸੇ ਦੇ ਮੂਹਰੇ ਚਲੋ ਨੀਵਾਂ ਵੀ ਹੋਣਾ ਪੈਂਦਾ, ਫਿਰ ਕੀ ਹੁੰਦਾ ਗਾ, ਆਪਾਂ ਤਾਂ ਕੰਮ ਚਾਹੀਦਾ ਆਪਾਂ ਨੂੰ।
ਨੀਵਾਂ ਹੋਵੇ ਜਿੱਥੇ ਗਲਤੀ ਹੋਵੇ, ਠੀਕ ਹੈ ਨਾ? ਬਿਨਾਂ ਗੱਲ ਤੋਂ ਐਵੇਂ ਨਹੀਂ ਕਿਸੇ ਦੀ ਪੁੱਛ ਪੂਜੀ ਕਰਦੇ ਹੁੰਦੇ। ਚਲ ਮੈਂ ਪਤਾ ਕਰਕੇ ਆਉਣਾ ਗਾ ਇੱਧਰ ਕੰਮ ਅਹ ਉੱਥੇ ਬਾਲਾਂ ਵਾਲੀ ਪਿੰਡ 'ਚ ਜਾ ਕੇ ਆਉਣਾ।
ਕਿਉਂ, ਕੀ ਕਹਿੰਦਾ ਸੀਗਾ ਉਹ?
ਉੱਥੇ ਸੁਣਿਆ ਮੈਂ ਇੱਕ ਹੈਗੇ ਨੇਗੇ ਤੇ ਉਹਨਾਂ ਦਾ ਕੰਮ ਵਧੀਆ ਹੈਗਾ ਟਰੱਕਾਂ ਟਰੁੱਕਾਂ ਦਾ।
ਉਹ ਮੈਂ ਵੀ ਸੁਣਿਆ ਉਹਨਾਂ ਦਾ ਨਾਂ। ਉਹਦੀ ਗੱਲ ਤਾਂ ਨਹੀਂ ਕਰਦੇ ਤੁਸੀਂ, ਉਹ ਜਿਹੜਾ ਗੁਰਚਰਨ ਹੈਗਾ ਅੰਕਲ?
ਹਾਂ, Charna Charna ਕਹਿੰਦੇ ਪਤਾ ਨਹੀਂ।
Charna Charna ਪੂਰਾ ਨਾਂ ਤਾਂ ਉਹਨਾਂ ਦਾ ਮੈਨੂੰ ਲੱਗਦਾ ਗੁਰਚਰਨ ਆ।
ਹਾਂ ਹਾਂ, ਉਹਨਾਂ ਦਾ ਉਹਨਾਂ ਦਾ ਵਧੀਆ ਕੰਮ ਆ, ਉਹਨਾਂ ਕੋਲ ਜਾ ਕੇ ਆਊਂ।
ਹਾਂ, ਊਂ ਤਾਂ ਉਹਨਾਂ ਦਾ ਸੁਭਾਅ ਵੀ ਬਹੁਤ ਚੰਗਾ ਗਾ। ਮੈਂ ਤਾਂ ਆਪ ਕਹਿੰਦੀ ਤੁਸੀਂ ਉਹਨਾਂ ਨੂੰ ਪੁੱਛਿਓ ਇੱਕ ਵਾਰੀ।
ਜਾ ਕੇ ਆਉਣਾ, ਮੈਂ ਕਰਦਾ ਗੱਲ ਅੱਜ, ਦੇਖਦਾ ਕੀ ਬਣਦਾ।
ਕੰਮ ਬਿਨਾਂ ਕੀ ਬਣਦਾ ਗਾ, ਤੁਹਾਨੂੰ ਪਤਾ ਫਿਰ ਹੁਣ ਕਬੀਲਦਾਰੀ ਵੀ।
ਓਏ ਹੋਰ ਯਾਰ, ਐਵੇਂ ਕਦੇ ਉੱਧਰ ਭੇਜਦਾ, ਕਦੇ ਉੱਧਰ ਭੇਜਤਾ, ਪੈਸੇ ਨਹੀਂ, ਪੈਸਾ ਨਹੀਂ, ਟਕਾ ਨਹੀਂ ਦੇਣਾ, ਕਹਿਣਗੇ ਇਹ ਲੈ ਲਈ, ਆ ਜਾਣ ਦੇ ਫੇਰ ਲੈ ਲਈ। ਨਾਲੇ ਕੰਮ ਇੰਨਾ ਵਧੀਆ ਚੱਲ ਨਹੀਂ ਰਿਹਾ ਉਹਨਾਂ ਦਾ ਹੁਣ, ਜਿਵੇਂ ਪਹਿਲਾਂ ਸੀ ਨਾ, ਹੁਣ ਚੱਲਦਾ ਨਹੀਂ ਉਹ ਤਾਂ ਕਦੇ ਆ ਗਿਆ ਕਿਹੜਾ, ਕਦੇ ਨਾ ਆਇਆ।
ਚੱਲ ਕੋਈ ਨਾ। ਹੂੰ
ਐਂ ਤੈਨੂੰ ਪਤਾ ਕਿੱਥੇ ਗੁਜ਼ਾਰਾ ਹੁੰਦਾ।
ਕੁਛ ਤਾਂ ਉਹ ਤਾਂ ਕਰਕੇ ਮੱਚਦੇ ਹੋਣਗੇ, ਕੰਮ ਆਪਦਾ ਨਹੀਂ ਚੱਲਦਾਗਾ ਤੇ ਰੋਬ ਤੇਰੇ ਤੇ ਮਾਰ ਜਾਂਦੇ ਹੋਣਗੇ।
ਰੋਬ ਰੂਬ ਨਹੀਂ ਚੱਲਦੇ ਕਿਸੇ ਦਾ, ਰੋਬ ਤਾਂ ਕੀ ਮਾਰ ਜੂ, ਤਾਂ ਹੀ ਤਾਂ ਮੈਂ ਕਹਿਦਾ ਵੀ ਪਰ ਆਪਾਂ ਨਹੀਂ ਕੰਮ ਕਰਦੇ।
ਉਹ ਤਾਂ ਮੈਨੂੰ ਪਤਾ ਹੈ ਵੀ ਲਾਡੀ ਜਨਾਬ ਜੀ ਨਾ ਰੋਹ ਕਿਸੇ ਦਾ ਝੱਲਦੇ ਨਹੀਂ ਹੈਗੇ, ਹੈ ਛੇਤੀ ਭੱਜੇ ਆਉਂਦੇ ਨੇ ਜਿੱਥੇ ਕੰਮ ਤੇ ਜਾਂਦੇ ਆ।
ਹਾਂ ਬਸ।
ਹੁਣ ਇਹਨਾਂ ਦੇ ਕੰਮ ਤੇ ਨਾਲੇ ਟਿਕ ਕੇ ਕਰ ਲਿਓ ਜੇ ਜਾਓਗੇ ਤਾਂ, ਕਿਤੇ ਅਗਲਾ ਕੱਲ ਨੂੰ ਅਗਲਾ ਕਹਦੇ ਵੀ
ਓਏ ਉਹ ਤਾਂ ਹੁਣ ਦੇਖਾਂਗੇ, ਜੇ ਬੰਦਾ ਹੁਣ ਵਧੀਆ ਨਿਕਲੇ ਫੇਰ ਹੀ ਆ, ਹੁਣ ਕੀ ਪਤਾ ਇਹ ਉਹਦਾ ਹੀ ਪਿਓ ਹੋਵੇ।
ਨਹੀਂ। ਪਿਓ ਤਾਂ ਕਾਹਨੂੰ ਹੈ ਤਾਂ ਵਧੀਆ, ਮੈਂ ਵੀ ਸੁਣੀਆਂ ਨੇ ਉਹਦੇ ਵਾਸਤੇ ਗੱਲਾਂ ਗੁੱਲਾਂ ਜੀਆਂ, ਕਹਿੰਦੇ ਵਧੀਆ ਕੰਮ ਕੁੰਮ ਤੇ ਉਹਦੀ ਲਵਾ ਦਿੰਦਾ ਉਹ। ਤੇ ਗੱਲ ਕਰ ਆਪ ਵੀ ਬੰਦੇ ਨੂੰ ਮਾੜਾ ਮੋਟਾ ਸਹੀ ਬਣ ਕੇ ਰਹਿੰਦਾ, ਥੋੜੀ ਜਿਹੀ ਆਕੜ ਨਾ ਕਰਿਆ ਕਰ।
ਬਸ ਫਿਰ ਉਹ ਚੱਲ ਕੋਈ ਨਾ, ਇਹਦੇ ਨਾਲ ਇਹਨਾਂ ਦੇ ਇਹਨਾਂ ਦੇ ਪੈਸੇ ਨਾਲ ਤਾਂ ਮੇਰਾ ਆਪਦੀ ਕੋਟਾ ਪੂਰਾ ਹੁੰਦਾ।
ਚੱਲ ਕੋਈ ਨਾ, ਹੁਣ ਮੈਂ ਚਾਹ ਬਣਾ ਕੇ ਦੇਵਾਂ ਘੁੱਟ, ਚਾਹ ਪੀ ਕੇ ਵਗ ਜਿਓ।
ਬਣਾ ਲੈ ਨਾਲੇ ਉਹ ਡੱਬੀ ਲਿਆ ਦੀ ਚੱਕ ਕੇ, ਜਾ ਭੱਜ।
ਮੈਂ ਲਿਆਉਣੀ ਹੈਗੀ ਲੱਭ ਕੇ ਕਿੱਥੇ, ਮੈਨੂੰ ਐ ਨਹੀਂ ਪਤਾ ਹੁਣ ਕਿੱਥੇ ਰੱਖੀ ਹੈ, ਲੱਭਣੀ ਪਊਗੀ।
ਜਲਦੀ ਕਰੀ ਫਿਰ ਮੈਂ ਜਾਣਾਗਾ। ਚੱਲ ਚੰਗਾ, ਮੈਂ ਆਪੀ ਲੱਭ ਲੂੰ, ਨਹੀਂ ਲੱਭੀ ਜੇ। ਪਤਾ ਨਹੀਂ ਕਿੱਥੇ ਰੱਖ ਦਿੰਦੀ ਹੈ। ਚੱਲ ਯਾਰ, ਅੱਜ ਤਾਂ ਉੱਧਰ ਬਣ ਗਿਆ ਕੰਮ ਤਾਂ ਚੰਗੀ ਗੱਲ ਆ, ਨਹੀਂ ਫਿਰ ਦੇਖਦੇ ਆ, ਕੰਮ ਤਾਂ ਹੋਰ ਲੱਭਣਾ ਹੀ ਪਊ।
ਆ ਦੇਖ ਆ ਕਹਿ ਤਾਂ ਦਿੰਦਾ ਜੇ ਮਾੜੀ ਜਿਹੀ ਹੁਣ ਐਂ ਦੱਸ ਕੀ ਹੋ ਗਿਆ ਹਨਾ, ਮਾੜੀ ਚਿੱਟੀ ਚਿੱਟੀ ਸੀ ਮਾੜੀ, ਆਪਾਂ ਕਿਹੜਾ ਕੋਈ ਵਾਲੇ ਬੁੜੇ ਹੋ ਗਏ ਦੱਸ, ਇੰਨੀ ਉਮਰ ਕਿੰਨੀ ਕੁ ਹੁੰਦੀ ਹੈ? ਪੰਜਾਹ ਦੀ ਉਮਰ ਕੋਈ ਵਾਲੀ ਤਾਂ ਨਹੀਂ ਹੁੰਦੀ, ਜੇ ਮਾੜੀ ਕਲਫ ਲਾ ਲਈ ਫਿਰ ਕੀ ਹੋ ਗਿਆ? ਇਹ ਤਾਂ ਐਂ ਕਹਿੰਦੇ ਵੀ ਧੀ ਆ ਜਾਂ ਧੀ ਹੋ ਗਈ, ਧੀ ਕੀ ਕਹਿੰਦੀ ਹੈ ਲੈ ਦੱਸ। ਇੱਥੇ ਵੀ ਹਜੇ ਵੀ ਰਹਿ ਗਏ, ਇਹ ਆ ਕੇ ਰੌਲਾ ਪਾਉਣ ਲੱਗ ਗਿਆ, ਦਿਖਾ ਵਾਰ ਦਿਸੀ ਜਾਂਦੇ ਹਜੇ ਵੀ। ਮੈਂ ਬੁਰਸ ਜਿਹਾ ਡਰ- ਤਾਂ ਡਰ ਜਾਂਦਾ ਨਾ ਜਿਹੜਾ ਮੈਂ ਮੈਨੂੰ ਡਰਨਾ ਵੀ ਨਹੀਂ ਚਾਹੀਦਾ, ਬੰਦੇ ਨੂੰ ਕੀ ਡਰਨਾ ਚਾਹੀਦਾ? ਉਹ ਆਪਾਂ ਤਾਂ ਐਂ ਕਹਿ ਦਿੰਦੇ ਆ ਮੇਰਾ ਪਰਿਵਾਰ ਆ ਚੱਲ।
ਹਾਂ, ਕੀ ਪਰਿਵਾਰ ਪਰਿਵਾਰ ਲਾਈ ਐ? ਆ ਲਾ ਲਿਆ ਕਰੋ ਡਾਈ ਹੋਰ, ਸੰਗ ਤਾਂ ਆਉਂਦੀ ਨਹੀਂ ਮਾੜੀ ਮੋਟੀ। ਆ ਲਿਆ ਕੇ ਪੱਥਰ ਮੇਰੇ ਮਾਰਿਆ ਸਿਰ।
ਸਿਰ ਮਾਰਿਆ?
ਹੋਰ ਕੀ ਹੈ, ਜੇ ਤਾਂ ਪੁੱਤ ਹੋਵੇ ਤਾਂ ਪਾਲਦੀ ਵੀ ਸੋਹਣੀ ਲੱਗਦੀ ਆ ਉਹਨੂੰ ਮੈਂ। ਲੱਗੂਗੀ ਪੜ ਕੇ ਪਟਵਾਰ ਨੂੰ ਹੋਗਾ। ਹਾਂ, ਇੱਥੇ ਜੀਤਾਂ।
ਲੈ ਕਿੱਧਰ ਪਟਵਾਰ ਨੂੰ ਕਿੱਧਰ ਕੀ ਕੀ ਕਰੀ ਜਾਂਦੇ ਤੂੰ? ਉਹ ਧੀ ਆ ਮੇਰੀ ਤੇ ਤੇਰੀ ਵੀ ਧੀ ਅੱਗੇ ਬਣਾਵੇ ਤਾਂ ਧੀਆਂ ਤਾਂ ਧੀਆਂ ਹੁੰਦੀਆਂ।
ਧੀ ਹੋ ਤੇਰੀ, ਮੇਰੀ ਨੀ ਕੁਛ ਲੱਗਦੀ ਉਹ।
ਉਹ ਚੱਲ ਮੇਰੇ ਤੂੰ ਤੂੰ ਕੀ ਮੇਰੀ ਕੀ ਤੂੰ ਮੇਰੇ ਘਰ ਵਾਲੀ ਹੈ ਤੂੰ, ਜੇ ਮੇਰੀ ਧੀ ਹੈ ਤਾਂ ਤੇਰੀ ਵੀ ਧੀ ਆ ਉਹ।
ਲੈ ਮੇਰੀ ਧੀ ਤੂੰ ਕੋਈ ਨਹੀਂ, ਜੇ ਮੇਰੀ ਆਪਦੀ ਧੀ ਹੁੰਦੀ ਫੇਰ ਧੀ ਹੁੰਦੀ। ਪਤਾ ਨਹੀਂ ਕਿਹਦੀ ਚੱਕ ਕੇ ਲਿਆਇਆ ਕਿੱਥੋਂ।
ਇੱਥੇ ਹੀ ਫਰਕ ਪੈਂਦਾ, ਇੱਥੇ ਆ ਕੇ ਸੋਚ 'ਚ ਫਰਕ ਪੈਂਦਾ, ਤਾਂ ਹੀ ਮੈਨੂੰ ਕਹਿ ਦਿੰਦੇ ਸਾਰੇ ਜਾਣੇ ਚਰਨੇ ਦੀ ਅੱਗੇ ਕਿਸੇ ਨਾਲ ਬਣਦੀ ਨਹੀਂ ਮੇਰੀ, ਤਾਂ ਨਹੀਂ ਬਣਦੀ, ਤੁਸੀਂ ਦਿਲ ਨਹੀਂ ਮਿਲਾਉਂਦੇ। ਆ ਮੇਰਾ ਪਾੜ ਕੇ ਦੇਖ ਲੈ, ਮੇਰੀ ਧੀ ਵੀ ਵਿੱਚੋਂ ਨਿਕਲੂ, ਤੂੰ ਵੀ ਵਿੱਚੋਂ ਨਿਕਲੇਂਗੀ, ਐਂ ਨਹੀਂ ਫਰਕ ਪੈਂਦਾ।
ਆਹੋ ਆਇਆ ਵੱਡਾ ਧੀ ਵਾਲਾ।
ਬਸ ਉਹ ਸਾਰਾ ਦਿਨ ਮਾਂ ਜੀ ਮਾਂ ਜੀ ਕਰਦੀ, ਪਿੱਛੇ ਤਾਂ ਮੂੰਹ ਨਹੀਂ ਸੁੱਕਦਾ, ਹਜੇ ਤੇਰਾ ਕਾਲਜਾ ਨਹੀਂ ਮੱਚਦਾ, ਮੇਰਾ ਕਾਲਜਾ ਮੱਚਦਾ।
ਮੇਰਾ ਤਾਂ ਜਮਾ ਕਾਲਜਾ ਨਹੀਂ ਮੱਚਦਾ ਉਹ ਤੇ, ਨਾ ਕੋਈ ਉਹ ਤੇ ਮੇਰਾ ਖੂਨ ਡੁੱਲੇ। ਮੇਰੀ ਆਪਦੀ ਹੋਵੇ ਤਾਂ ਮਾੜਾ ਮੋਟਾ ਮੈਨੂੰ ਆਵੇ ਉਹਦਾ, ਮੈਨੂੰ ਤਾਂ ਭੋਰਾ ਹੇਜ ਨਹੀਂ ਆਉਂਦਾ ਹੈਗਾ।
ਉਹ ਹੇਜ ਦਾ ਫੇਰ ਆਉਂਦਾ ਹੁੰਦਾ ਜੇ ਬੰਦਾ ਕਰੇ। ਹੁਣ ਮੈਂ ਆ ਸਾਰਾ ਦਿਨ ਤੈਨੂੰ ਗਾਲਾਂ ਭਾਵੇਂ ਕੱਢੀ ਜਾਵਾਂ, ਮੈਨੂੰ ਪਤਾ ਹੈਗਾ ਵੀ ਮੈਂ ਤੈਨੂੰ ਵਿਆਹ ਕੇ ਲਿਆਂਦਾ, ਮੇਰਾ ਫਰਜ਼ ਇਹ ਬਣਦਾ ਵੀ ਮੈਂ ਤੇਰੀ ਰਿਕਵੈਸਟ ਕਰਾਂ।
ਹਾਂ, ਉੱਤੋਂ ਨਾਂ ਰੱਖਤਾ ਜੀਤਾਂ।
ਲੈ ਜੀਤਾ ਕਿ ਨਾਮ ਮਾੜਾ?
ਲਾਊਗਾ।
ਜੀਤਾ ਜੀਤਾ, ਜਦੋਂ ਮੈਂ ਜੀਤਾ ਕਹਿਣਾ ਨਾ ਮੇਰਾ ਕਾਲਜਾ ਸੀਨੇ ਚੌੜਾ ਹੁੰਦਾ।
ਬਸ ਬਸ ਰਹਿਣ ਦਿਆ ਕਰੋ, ਮੇਰੇ ਸਾਹਮਣੇ ਨਾ ਕਰਿਆ ਕਰੋ ਜੀਤਾ ਜੀਤਾਂ ਜੀ।
ਉਹ ਤੇਰੇ ਸਾਹਮਣੇ ਕਰੂੰ, ਜੇ ਤੂੰ ਉਹਨੂੰ ਧੀ ਨਹੀਂ ਬਣਾਉਂਦੀ, ਤੈਨੂੰ ਵੀਹ ਵਾਰੀ ਕਿਹਾ ਵੀ ਉਹ ਧੀ ਬਣਾ ਕੇ ਦੇਖ, ਫੇਰ ਤੇਰੇ ਅੰਦਰੋਂ ਆਵਾਜ਼ ਆਊਗੀ। ਜਿਵੇਂ ਪਰਮਾਤਮਾ ਦੀ ਇਹ ਨੂੰ ਆਵਾਜ਼ ਨਹੀਂ ਆਉਂਦੀ, ਤੇਰੇ ਅੰਦਰ ਵੀ ਆਹੀ ਆਵਾਜ਼ ਆਊਗੀ।
ਅਗਲੇ ਨੇ ਤਾਂ ਬਲਾ ਟਾਲਤੀ, ਇੱਥੇ ਮੇਰੇ ਮੱਥੇ ਲਿਆ ਕੇ ਮੜਤੀ।
ਮੇਰੀ ਗੱਲ ਸੁਣ ਲਾ, ਅੱਜ ਤਾਂ ਬੁਲਾ ਕਹਿਦੀ, ਮੁੜ ਕੇ ਬੁਲਾਣਾ ਕਹਿਦੀ, ਮੈਂ ਸਾਰੀਆਂ ਗੱਲਾਂ ਭੁੱਲ ਜੂ, ਤੂੰ ਮੇਰੇ ਘਰ ਵਾਲੀ ਆ।
ਅੱਛਾ, ਇੱਕ ਉਹਦੇ ਬਗਾਨੀ ਪਿੱਛੇ।
ਬਗਾਨੀ ਨਹੀਂ, ਮੇਰੀ ਧੀ ਆ, ਮੈਂ ਪਾਲੀ ਆ।
ਆਹੋ, ਮੈਨੂੰ ਘਰੋਂ ਕੱਢ ਦਿਓ ਪੱਥਰ ਪਿੱਛੇ।
ਦੇਖ ਜੇ ਆਹ ਨੌਬਤ ਆਈ ਨਾ, ਮੈਂ ਇਹ ਵੀ ਕਰ ਲੂੰ, ਪਰ ਮੈਂ ਆਪਦੀ ਧੀ ਪਿੱਛੇ ਮਾੜਾ ਨਹੀਂ ਕਹੂੰਦਾ।
ਆਹੋ, ਧੀ ਹੋਊ ਤੇਰੀ, ਮੈਂ ਤਾਂ ਕਿ ਮੱਕੀ ਲੈ ਕੇ ਖਾਣੀ ਐ, ਮੈਨੂੰ ਤਾਂ ਜਮਾਂ ਚੰਗੀ ਨੀ ਲੱਗਦੀ ਉਹ।
ਤੈਨੂੰ ਕਹਿੰਦੀ ਕੀ ਐ? ਤੈਨੂੰ ਸਾਰਾ ਦਿਨ ਮਾਂ ਜੀ ਮਾਂ ਜੀ ਕਰਦੀ ਤਾਂ ਮੂੰਹ ਨੀ ਸੁੱਕਦਾ।
ਮੈਨੂੰ ਤਾਂ ਲੋੜ ਨਹੀਂ ਮਾਂ ਜੀ ਕਹਿਣ ਦੀ।
ਤੇਰਾ ਕਾਲਜਾ ਮੱਚਦਾ ਜਦੋਂ ਮਾਂ ਜੀ ਕਹਿੰਦੀ ਆ, ਪਰ ਤੇਰਾ ਹੈ ਜਾਂ ਤੇਰੇ ਅੰਦਰ ਕੀ ਧਰਿਆ ਉਹ ਪ੍ਰਮਾਤਮਾ ਨੇ, ਜਿਹੜਾ ਤੇਰਾ ਅੰਦਰ ਪਿਘਲਦਾ ਹੀ ਨਹੀਂਗਾ।
ਨਾ ਤਾਂ ਮੈਨੂੰ ਮਾਂ ਜੀ ਕਹਿਣ ਦੀ ਲੋੜ ਆ ਉਹਨੂੰ ਤੇ ਨਾ ਹੀ ਮੈਨੂੰ ਕੁਛ ਕਹੇ। ਬਸ ਆਪਦੀ ਧੀ ਤੇ ਆਪਦੀ ਬਣਾ ਕੇ ਰੱਖ, ਉਹਨੂੰ ਕਹਿ ਦੀ ਮੈਨੂੰ ਨਾ ਕੁਛ ਵੀ ਕਹੇ, ਮੈਥੋਂ ਨਾ ਹੀ ਪਕਾਈ ਹੋਵੇ ਤੇਰੇ ਨਾਲ ਬਾਲੀ। ਸਮਝਾ ਕੇ ਰੱਖੀ ਆਪਦੀ ਲਾਡਲੀ ਨੂੰ ਹੁਣ।
ਸਮਝਾਉਣ ਦੀ ਲੋੜ ਤਾਂ ਤੈਨੂੰ ਆ, ਉਹਨੂੰ ਨਹੀਂ। ਉਹ ਤਾਂ ਬਹੁਤ ਸਮਝੀ ਵੀ ਹੈ, ਸਾਰਾ ਦਿਨ ਬਾਪੂ ਜੀ ਤੇ ਮਾਂ ਜੀ ਮਾਂ ਜੀ ਕਰਦੀ ਰਹਿੰਦੀ ਆ। ਪਰ ਕੋਈ ਪਤਾ ਨਹੀਂ ਕਿੱਥੇ ਨਾ ਮੇਰੇ 'ਚ ਕੋਈ ਨਾ ਕੋਈ ਘਾਟ ਰਹੇਗੀ। ਛੱਡਿਆ ਕਰ ਬਸ। ਇੱਕ ਆਹ ਪਾਣੀ ਆ, ਐਵੇਂ ਨਹੀਂ ਕਹਿ ਕੇ ਕਿ ਵੀ ਪਾਣੀ ਪੀ ਲਾ, ਤੇ ਆਹੀ ਪਾਣੀ ਮੇਰੀ ਧੀ ਲੈ ਕੇ ਆਉਂਦੀ, ਬਾਪੂ ਜੀ ਪਾਣੀ ਪੀ ਲਓ। ਆਹੀ ਫਰਕ ਆ ਬਸ। ਇਹਦੀ ਸੋਚ ਇੰਨੀ ਘਟਿਆ ਹੁੰਦੀ ਜਾਂਦੀ ਆ, ਕੀ ਕੀਤਾ ਜਾਵੇ? ਇਹਦਾ ਪਰਮਾਤਮਾ ਹੀ ਹੈ ਮੇਰਾ ਵਾਹਿਗੁਰੂ ਸੱਚੇ ਪਾਤਸ਼ਾਹ। ਬਸ ਮੈਂ ਤਾਂ ਇਹ ਧੀ ਦਿੱਤੀ, ਭਾਵੇਂ ਇੱਕ ਹੋਵੇ, ਮੈਨੂੰ ਕੋਈ ਦੁੱਖ ਨਹੀਂਗਾ। ਪਤਾ ਨਹੀਂ ਇਹਨੂੰ ਕੀ ਦੁੱਖ ਹੋਇਆ ਪਿਆ ਹੈਗਾ। ਕੀ ਘੁੱਟ ਜਾਣਾ ਹੀ ਪਊਗਾ, ਉਹ ਤਾਂ ਬੁੜ ਬੁੜ ਕਰੀ ਜਾਊਗੀ।
ਲੈ ਦੇਖ ਲੈ, ਪਤਾ ਨਹੀਂ ਕਿੱਧਰ ਨੂੰ ਗਏ ਨੇ, ਚਾਹ ਦੀ ਘੁੱਟ ਵੀ ਨਹੀਂ ਪੀ ਕੇ ਗਏ। ਵੀ ਚਾਹ ਤਾਂ ਪੀ ਜਾਓ ਫੇਰ ਵਗ ਜਾਓ। ਚੱਲ ਆ ਚਾਹ ਤਾਂ ਮੈਂ ਪੀ ਲੈਣੀ ਆ। ਹੁਣ ਦੀ ਨਾ ਇਹਦੀ ਪੜ੍ਹਾਈ ਸਕੂਲ ਤੋਂ ਲੈ ਕੇ ਕਾਲਜ ਤੱਕ ਜਾ ਵੜੀ, ਮੈਂ ਕਰਵਾਉਣੀ ਇਹਦੀ ਪੜ੍ਹਾਈ, ਇਹਦਾ ਰਿਸ਼ਤਾ ਕਰਕੇ ਪਰੇ ਜੋੜ ਵੱਢਾਂ। ਚਾਹ ਤਾਂ ਬਾਅਦ ਚ ਹੀ ਪੀਉਂਗੀ, ਪਹਿਲਾਂ ਵਿਚੋਲੇ ਦਾ ਨੰਬਰ ਹੀ ਲਾਵਾਂ। ਹੈਲੋ, ਹਾਂ ਵਿਚੋਲਣੇ, ਮੁੜ ਕੇ ਤੂੰ ਗੇੜਾ ਹੀ ਨਹੀਂ ਮਾਰਿਆ। ਕੇਰਾਂ ਕਹਿ ਕੇ। ਅੱਛਾ, ਨਾਲ ਦੇ ਘਰ। ਚੱਲ ਠੀਕ ਆ, ਤੂੰ ਆ ਕੇ ਜਾ ਫਿਰ ਮੇਰੇ ਕੋਲ। ਠੀਕ ਆ ਠੀਕ ਆ, ਟਾਈਮ ਨਾ ਲਾਈ ਵਾਲਾ ਫਿਰ। ਚੰਗਾ।
ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ ਤੇਰੀ ਆਸਰਾ ਵਾਹਿਗੁਰੂ। ਹੁਣ ਭਾਈ ਜੀ ਦਸ ਮਿੰਟ
ਕਰੀਏ ਅੰਕਲ ਜੀ।
ਕਿਹੜਾ ਆ ਗਿਆ? ਕਿਹੜਾ ਭਾਈ? ਗਾਹਾਂ ਨੰਗਿਆ ਕਰੀਆਂ ਬਾਈ ਜੀ, ਗਾਹੀਂ ਆ ਜਾਓ।
ਆ ਗਏ ਜੀ, ਆ ਗਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂ ਠੀਕ ਠਾਕ ਵਧੀਆ। ਮੈਂ ਕਿਹਾ ਪਛਾਣਿਆ ਨੀ ਕਾਕਾ ਤੈਨੂੰ।
ਮੈਂ ਜੀ ਉੱਚੇ ਪਿੰਡ ਤੋਂ ਆਇਆ ਜੀ।
ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ ਜੀ, ਮੈਂ ਡਰਾਈਵਰ ਦਾ ਕੰਮ ਹੈ ਜੀ ਮੇਰਾ, ਡਰਾਈਵਿੰਗ ਦਾ।
ਅੱਛਾ ਅੱਛਾ, ਉੱਚਾ ਪਿੰਡ, ਠੀਕ ਹੈ ਠੀਕ ਹੈ, ਆਪਣੇ ਨਾਲ ਹੀ ਹੈ।
ਹਾਂਜੀ ਹਾਂਜੀ।
ਠੀਕ ਹੈ, ਮੇਰੀ ਧੀ ਵੀ ਪੜ੍ਹਦੀ ਹੈ ਟਿਊਸ਼ਨ ਤੇ ਉੱਥੇ।
ਅੱਛਾ ਜੀ।
ਹਾਂ ਹਾਂ, ਹੋਰ ਕਿਵੇਂ, ਕੰਮ ਸੀ ਕੋਈ?
ਹਾਂ ਜੀ, ਕੰਮ ਤਾਂ ਮੈਂ ਆਇਆ ਸੀਗਾ ਵੀ ਮੈਂ ਸੁਣਿਆ ਜੀ ਤੁਸੀਂ ਵੀ ਟਰੱਕ ਤੇ ਬਾਹਰ ਅੰਦਰ ਭੇਜਦੇ ਰਹਿੰਦੇ ਹੋ ਬੰਦਿਆਂ ਨੂੰ ਵੀ ਤੁਹਾਨੂੰ।
ਹਾਂ ਹਾਂ, ਆਪਣਾ ਕੰਮ ਵੀ ਹੈ ਗੱਡੀਆਂ ਦਾ।
ਹਾਂ ਜੀ ਹਾਂ, ਉਹੀ ਗੱਲ ਸੁਣੀ ਸੀ ਮੈਂ, ਤਾਂ ਕਰਕੇ ਆਇਆ ਸੀਗਾ।
ਹਾਂ ਹਾਂ,
ਤੇ ਮੈਂ ਸੋਚਿਆ ਵੀ ਚਲੋ ਵੀ ਉੱਧਰ ਤੋਂ ਮੈਂ ਕੰਮ ਛੱਡ ਰਿਹਾ ਗਾ ਜੀ, ਬਸ ਇੰਨਾ ਕੁ ਸੀ ਵੀ ਤੁਸੀਂ ਕਿਰਪਾ ਕਰ ਦਿੰਦੇ, ਮੈਨੂੰ ਰੱਖ ਲੈਂਦੇ ਜੀ।
ਅੱਛਾ ਕੋਈ ਗੱਲ ਨਹੀਂ, ਤੂੰ ਮੈਨੂੰ ਐਂ ਕਰ, ਆਪਦਾ ਨੰਬਰ ਦੇ ਜਾ।
ਠੀਕ ਹੈ ਜੀ।
ਇੱਕ ਮੁੰਡਾ ਕਹਿੰਦਾ ਮੈਂ ਟੁ- ਅਹ ਛੁੱਟੀ ਜਾਣਾ ਗਾ ਪਿੰਡ, ਕਈ ਦਿਨ ਹੋ ਗਏ ਕਹਿੰਦਾ ਸੀ ਮੈਂ ਜਾਣਾ ਗਾ, ਜੇ ਤੁਹਾਨੂੰ ਜੇ ਬੰਦਾ ਮਿਲ ਜੇ ਤਾਂ ਮੈਨੂੰ ਕਹੀ ਛੇਤੀ ਦੱਸ ਦਿਓ, ਫਿਰ ਆਪਾਂ ਉਹ ਬੰਦੇ ਨੂੰ ਕਹਿ ਦਿਆਂਗੇ ਤੇ ਤੁਸੀਂ ਕੰਮ ਤੇ ਲੱਗ ਜਾਓ। ਕੋਈ ਗੱਲ ਹੀ ਗੱਲ ਹੀ ਕੋਈ ਨਹੀਂ।
ਪੱਕਾ ਹੀ ਰਹਿਣਾ ਜੀ ਫਿਰ, ਮੈਂ ਨਹੀਂ ਹੈਗਾ ਵੀ।
ਉਹ ਲੈ ਕਮਾ, ਆਪਾਂ ਨੂੰ ਵੀ ਬੰਦਾ ਪੱਕਾ ਹੀ ਚਾਹੀਦਾ। ਮੈਂ ਦੋ ਚਾਰ ਬੰਦੇ ਐਡਵਾਂਸ 'ਚ ਰੱਖਦਾ ਹੁੰਦਾ ਗਾ ਕਈ ਵਾਰ, ਜੇ ਕਿਸੇ ਪਾਸੇ ਹੋਰ ਫੋਨ ਆ ਜੇ ਫਿਰ ਤਾਂ ਉੱਧਰ ਭੇਜ ਦਿੰਦਾ, ਨਹੀਂ ਆਪਣੇ ਕੋਲ ਆ ਦੀਆਂ ਗੱਡੀਆਂ ਹੈਗੀਆਂ ਸੁੱਖ ਨਾਲ।
ਹਾਂ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਠੀਕ ਹੈ ਨਾ?
ਹਾਂ ਜੀ।
ਤੂੰ ਗੱਲ ਨਾ ਜਿੱਦੇ ਜਾ ਗਿਆ ਤੂੰ ਜਾਏਗਾ, ਮੈਂ ਨਹੀਂ ਤੈਨੂੰ ਕਹਿੰਦਾ ਵੀ ਤੂੰ ਵਗ ਜਾ।
ਜਾਂ ਕਿ ਸਾਰੀ ਉਮਰ ਇੱਥੇ ਕੱਢ ਦੀ।
ਨਹੀਂ ਬਸ ਬਸ ਠੀਕ ਹੈ ਜੀ।
ਹਾਂ, ਇੱਕ ਗੱਲ ਹੈ ਜ਼ਰੂਰ ਆ, ਬੰਦਾ ਮੈਨੂੰ ਇਮਾਨਦਾਰ ਚਾਹੀਦਾ।
ਹਾਂਜੀ। ਨਹੀਂ, ਬੰਦਾ ਤੁਸੀਂ ਫਿਰ ਕੰਮ ਦੇਖ ਲਓ ਜੀ ਮੇਰਾ, ਮੈਂ ਆਪਾਂ ਉਹ ਤਾਂ ਬੇਈਮਾਨਾ ਕਰਕੇ ਤਾਂ ਕਦੇ।
ਮੈਂ ਤੈਨੂੰ ਦੱਸਦੀ ਗੱਲ, ਜੇ ਤੂੰ ਤਨਖਾਹ ਦਸ ਮੰਗੀ ਹੈ ਤਾਂ ਬਾਰਾਂ ਦੇਊਂਗਾ, ਜੇ ਵੀਹ ਮੰਗੀ ਹੈ ਤਾਂ ਬਾਈ ਮੰਗੂਗਾ, ਮੈਂ ਦੋ ਹਜ਼ਾਰ ਵੱਧ ਦੇਊਂਗਾ ਕੋਈ।
ਹਾਂ
ਪਰ ਮੈਨੂੰ ਕਹਿ ਕੇ ਕੱਲ੍ਹ ਨੂੰ ਕੰਮ ਕਰਨਾ, ਕਹਿ ਕੇ ਦੋ ਹਜ਼ਾਰ ਵੱਧ ਲੈ ਲੈਣੀ, ਤਿੰਨ ਲੈ ਲਈ, ਪਰ ਉਹ ਗੱਲ ਨਹੀਂ ਮੈਨੂੰ ਚਾਹੀਦੀ ਜੀ ਅੱਜ ਤੇਲ ਸੌ ਦਾ ਪਾ ਲਿਆ, ਆਹ ਪੰਜ ਹਜ਼ਾਰ ਦਾ ਪਾ ਲਿਆ ਤੇ ਮੁੜ ਕੇ ਤੈਨੂੰ ਪਤਾ ਅਗਲਾ ਹਜ਼ਾਰ ਦੋ ਹਜ਼ਾਰ ਵਧਾ ਘਟਾ ਕੇ ਕਰੇ, ਉਹ ਫਿਰ ਤੈਨੂੰ ਪਤਾ ਹੀ ਆ ਇਹ ਗੱਲਾਂ ਜੇ ਮੈਨੂੰ ਨਹੀਂ।
ਹਾਂ ਜੀ ਹਾਂ, ਸਹੀ ਗੱਲ। ਨਹੀਂ ਨਹੀਂ ਜੀ, ਬੇਈਮਾਨੀ ਦਾ ਪੈਸਾ ਤਾਂ ਜੀ ਲੱਗਦਾ ਹੀ ਬਹੁਤ ਗਲਤ ਥਾਂ ਤੇ ਹੁੰਦਾ।
ਬੈ ਠੋਕ ਕੇ ਲੈ ਲਈ, ਖਾਣਾ ਪੀਣਾ ਦੱਸ ਦੇ ਨੇ ਖਾ ਲਈ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਮੈਂ ਕਿਤੇ ਐਂ ਨਹੀਂ ਕਹਿੰਦਾ ਵੀ ਤੂੰ ਕਿਉਂ ਖਾ ਲਏ, ਭਾਵੇਂ ਹਜ਼ਾਰ ਦੀ ਥਾਂ ਜਿੰਨੇ ਮਰਜ਼ੀ ਕਰੇ, ਉਹ ਗੱਲਾਂ ਮੈਂ ਤਾਂ ਮੈਂ ਜਾਣਦੇ ਨਹੀਂ। ਪਰ ਆਹ ਗੱਲ ਤੇ ਮੈਨੂੰ ਜ਼ਰੂਰ ਆਏ ਹੁੰਦੇ ਵੀ ਕਹਿ ਕਹੀ ਦੀ, ਕਹਿ ਕੇ ਕਹੀ ਦੀ ਮੈਂ ਐਂ ਕਰ ਲਿਆ ਸੀ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ ਜੀ।
ਉਹ ਗੱਲਾਂ ਦਾ ਦੁੱਖ ਨਹੀਂ ਬਸ ਮੈਨੂੰ।
ਠੀਕ ਹੈ ਜੀ। ਨਹੀਂ ਨਹੀਂ ਬਸ।
ਕੱਲ ਨੂੰ ਕੋਈ ਘਰੇ ਢਿੱਲ ਮੱਠਾ ਜਾਂ ਪੈਸੇ ਲੋੜ ਆ ਤਾਂ ਵੀ ਤੇਰੇ ਨਾਲ ਖੜੇ ਆ।
ਠੀਕ ਹੈ ਜੀ।
ਕਿਉਂ ਤੈਨੂੰ ਪਤਾ ਹੀ ਆ ਕਦੀ ਪਰਮਾਤਮਾ ਦੇ ਘਰ ਦਾ ਕੀ ਪਤਾ ਹੁੰਦਾ, ਕਈ ਵਾਰੀ ਪੈਸੇ ਲੋੜ ਪੈ ਵੀ ਜਾਂਦੀ ਆ।
ਹਾਂ ਜੀ ਹਾਂ,
ਆਪਾਂ ਨੂੰ ਕਹਿੰਦੇ ਕਾਹਨੂੰ ਬਾਵੇ ਵਾਹਿਗੁਰੂ ਸੱਚੇ ਪਾਤਸ਼ਾਹ ਵੀ, ਪਰ ਇੱਕ ਆਇਆ ਆ- ਜੇ ਮੈਂ ਕੱਲ੍ਹ ਨੂੰ ਕਹਿੰਦਾ ਡਰਾਈਵਰ ਮੇਰੇ ਕੋਲ ਕੰਮ ਕਰਦਾ, ਮੈਨੂੰ ਕੀ ਲੋੜ ਆ, ਉਹ ਕੰਮ ਨਹੀਂ ਆਪਣੇ ਕੋਲ ਵੀ ਆਪਾਂ ਤਨਖਾਹ ਹੀ ਦੇਣੀ ਹੈ।
ਸਹੀ ਗੱਲ ਹੈ।
ਨਾ ਨਾ, ਜੇ ਤੂੰ ਮੇਰੇ ਕੋਲ ਕੰਮ ਕਰਦਾ ਮੇਰਾ ਵੀ ਹੱਕ ਬਣਦਾ, ਮੈਂ ਤੇਰੇ ਨਾਲ ਖੜਾ।
ਹਾਂਜੀ ਹਾਂਜੀ।
ਇਹ ਚੀਜ਼ਾਂ ਹੁੰਦੀਆਂ। ਹੋਰ ਚਾਹ ਪਾਣੀ ਦੀ ਸੇਵਾ ਦੱਸ।
ਨਹੀਂ, ਚਾਹ ਪਾਣੀ ਦਾ ਬਸ ਹੀ, ਮੈਂ ਤਾਂ ਆਹੀ ਕੰਮ ਆਇਆ ਸੀਗਾ ਵੀ ਚਲੋ ਮੈਂ ਸੁਣਿਆ ਸੀਗਾ ਵੀ ਤੁਸੀਂ ਤੁਹਾਡਾ ਕੰਮ ਵਧੀਆ ਹੀ ਹੈ ਨਾ।
ਇਹ ਤਾਂ ਤੇਰਾ ਕੰਮ ਹੋ ਗਿਆ ਬਸ। ਤੇ ਐਂ ਕਰ ਮਾੜਾ ਮੈਨੂੰ ਤੇਰਾ ਨੰਬਰ ਦੇ ਦੇ।
ਨੰਬਰ ਲਿਖ ਲਓ।
ਬਸ ਲਿਖਣਾ ਕੀ ਹੈ ਇਹਦੇ ਚ, ਭਾਰੀ ਦੇ ਆ ਲੈ ਬਸ ਭਰ ਕੇ ਫੀਡ ਕਰ ਦੇ। ਕੀ ਨਾਮ ਹੈ ਜੀ ਆਪਣਾ?
ਮੇਰਾ ਨਾਂ ਲਾਡੀ ਹੈ ਜੀ।
ਲਾਡੀ।
ਹਾਂਜੀ।
ਲਾਡੀ ਉੱਤੇ ਪਿੰਡ ਵਾਲਾ ਪਾ ਦੇ ਬਸ।
ਲਓ ਜੀ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਹੋਰ ਦੱਸੋ ਕੋਈ ਸੇਵਾ?
ਠੀਕ ਹੈ ਜੀ। ਨਹੀਂ ਬਸ ਸੇਵਾ ਤਾਂ ਜੀ, ਕੰਮ ਦੀ ਟੈਨਸ਼ਨ ਨਾ ਲਓ ਜੀ, ਕੰਮ ਤਾਂ ਪੂਰਾ ਇਮਾਨਦਾਰੀ ਨਾਲ ਕਰਾਂਗੇ ਜੀ।
ਬਸ ਆ ਮੈਨੂੰ ਵੀ ਇਮਾਨਦਾਰ ਵਾਲਾ ਬੰਦਾ ਚਾਹੀਦਾ।
ਹਾਂ ਜੀ।
ਬਾਕੀ ਜੇ ਪੈਸੇ ਟਕੇ ਦੀ ਪਹਿਲਾਂ ਲੋੜ ਹੋਈ ਤਾਂ ਦੱਸ ਦੇ।
ਨਹੀਂ ਨਹੀਂ, ਬਸ ਹੱਕ ਦੀ ਮਿਲੀ ਜਾਣੀ ਜੀ, ਇੰਨਾ ਹੀ ਬਹੁਤ ਹੁੰਦਾ।
ਦੱਸ ਨਹੀਂ, ਕਈ ਵਾਰੀ ਲੋੜ ਪੈ ਜਾਂਦੀ ਹੈ, ਅਗਲਾ ਅੱਜ ਲੋੜ ਹੋਵੇ ਘਰੇ ਨਹੀਂ ਹੁੰਦੇ।
ਹਾਂ ਜੀ, ਉਹ ਤਾਂ ਐਮਰਜੈਂਸੀ।
ਹੁਣ ਡਰਾਈਵਰ ਵਿੱਚ ਇਹੋ ਜਿਹੇ ਵੀ ਹੈਗਾ ਮੇਰੇ ਕੋਲੇ ਮਹੀਨਾ ਮਹੀਨਾ ਨਹੀਂ ਮੰਗਦੇ, ਤੇ ਵਿੱਚ ਇਹੋ ਜਿਹੇ ਹੈਗੇ ਜਿਹੜੇ ਦੋ ਚਾਰ ਦਿਨਾਂ ਤੋਂ ਫੜਦੇ।
ਅੱਛਾ ਜੀ।
ਸਭ ਦੀਆਂ ਅੱਡੋ ਅੱਡੀ ਕਬੀਲਦਾਰੀਆਂ ਹੁੰਦੀਆਂ ਗੀਆਂ। ਕੋਈ ਘਰੇ ਸੌਖਾ, ਤੈਨੂੰ ਪਤਾ ਪਰਮਾਤਮਾ ਨੇ ਤੈਨੂੰ ਪਤਾ ਹੀ ਹੈ ਦੁਨੀਆ ਬਣਾਈ ਆ, ਕੋਈ ਸੌਖਾ ਖਾਈ ਜਾਂਦਾ, ਕੋਈ ਔਖਾ।
ਹਾਂ ਜੀ, ਇਹ ਤਾਂ ਹੈ।
ਕਿਸੇ ਟਾਈਮ ਤੈਨੂੰ ਪਤਾ ਹੱਥ ਵੀ ਨਹੀਂ ਹੁੰਦੇ ਪੈਸੇ, ਸਾਰੀਆਂ ਗੱਲਾਂ ਦੇਖਣੀਆਂ ਪੈਂਦੀਆਂ ਇਹ।
ਸਹੀ ਗੱਲ ਹੈ।
ਜੇ ਮੈਂ ਤੈਨੂੰ ਕਹਿੰਦਾ ਮੈਂ ਤਾਂ ਤੈਨੂੰ ਮਹੀਨੇ 'ਚ ਦੇਊਂਗਾ ਤੇ ਵੀ ਬਈ ਵੀਹ ਦਿਨ ਪੱਚੀ ਦਿਨ ਕੀ ਕਾਹਦੇ ਨਾਲ ਖਾਏਂਗਾ ਤੂੰ?
ਹਾਂਜੀ ਹਾਂਜੀ।
ਇਹ ਚੀਜ਼ਾਂ ਮੇਰਾ ਮੇਰਾ ਵੀ ਫਰਜ਼ ਆ ਸੋਚਣ ਦਾ, ਇਹ ਗੱਲਾਂ ਹੁੰਦੀਆਂ ਗੀਆਂ।
ਸਹੀ ਗੱਲ ਹੈ। ਹਾਂਜੀ ਹਾਂਜੀ। ਨਹੀਂ ਚਲੋ ਠੀਕ ਹੈ ਜੀ, ਫਿਰ ਕਿੱਦੇ ਤੋਂ ਆਵਾਂ ਜੀ ਦੱਸੋ?
ਮੇਰੇ ਵੱਲੋਂ ਮੈਂ ਤਾਂ ਮੈਂ ਤਾਂ ਦੱਸਤਾ, ਮੇਰੇ ਵੱਲੋਂ ਤਾਂ ਭਾਵੇਂ ਅੱਜ ਤੋਂ ਹੀ ਹੋ ਜਾ ਤੇਰੇ।
ਨਹੀਂ ਅੱਜ ਤੋਂ ਨਹੀਂ, ਉੱਧਰੋਂ ਫਿਰ ਮੈਨੂੰ ਉਹ ਵੀ ਕਰਨਾ ਪਊ ਨਾ, ਉਹ ਕੰਮ ਛੱਡ ਰਿਹਾ ਜੀ ਮੈਂ।
ਹਾਂ ਬਸ ਮੇਰੇ ਵੱਲੋਂ ਜਦੋਂ ਮਰਜ਼ੀ ਆ ਜੀ, ਮੇਰੇ ਵੱਲੋਂ ਓਕੇ ਆ। ਜਦੋਂ ਆ ਗਿਆ ਬਸ ਮੇਰੇ ਕ- ਕੰਮ ਤੇ ਚੜ ਗਿਆ ਤੂੰ, ਭਾਵੇਂ ਕੱਲ ਨੂੰ ਆਈ ਪਰਸੋਂ ਆ ਜੀ, ਮੇਰੇ ਮੈਨੂੰ ਦੱਸ ਕੇ ਵੀ ਨਹੀਂ, ਭਾਵੇਂ ਚੁੱਪ ਕਰਕੇ ਆ ਗਏ ਜੀ ਮੈਂ ਤਾਂ ਆ ਗਿਆ।
ਠੀਕ ਹੈ ਜੀ, ਫਿਰ ਮੈਨੂੰ ਮਾੜਾ ਜਿਹਾ ਫੋਨ 'ਤੇ ਰਿੰਗ ਮਾਰ ਦਿਓ ਅਤੇ ਮੈਂ ਤੁਹਾਨੂੰ ਬੈਕ ਕਾਲ ਕਰਕੇ ਦੱਸ ਦੂੰਗਾ।
ਹਾਂ ਬਸ ਠੀਕ ਆ, ਕੋਈ ਗੱਲ ਨਹੀਂ।
ਠੀਕ ਹੈ, ਚੰਗਾ ਜੀ।
ਚਾਹ ਤਾਂ ਪੀ ਜਾਂਦਾ ਘੁੱਟ ਤੇ ਐਂ ਨਾ ਕਹੀ ਮੈਂ ਗਿਆ ਸੀ ਮੈਨੂੰ ਚਾਹ ਨਹੀਂ ਪਈ।
ਨਹੀਂ ਨਹੀਂ ਬਸ ਜੀ, ਧੰਨਵਾਦ ਤੁਹਾਡਾ। ਨਾ ਨਾ ਜੀ, ਕੋਈ ਗੱਲ ਨਹੀਂ, ਚੰਗਾ ਜੀ।
ਠੀਕ ਆ, ਚੱਲ ਧੰਨਵਾਦ। ਚਲ ਆਹ ਵੀ ਗੱਲਾਂ ਹੁੰਦੀਆਂ, ਆਪਣਾ ਵੀ ਫਰਜ਼ ਬਣਦਾ, ਪਰਮਾਤਮਾ ਨੇ ਬਹੁਤ ਕੁਛ ਦਿੱਤਾ ਗਾ। ਬਾਕੀ ਸਿਰ ਜਦੋਂ ਦੀ ਜੀਤ ਆਈ ਆ, ਮੇਰਾ ਤਾਂ ਕੰਮ ਚੜ੍ਹਦੇ ਚੜ੍ਹਦਾ ਜਾਂਦਾ ਗਾ। ਮੈਂ ਤਾਂ ਜੀਤਾ ਤੇ ਇੰਨਾ ਵਿਸ਼ਵਾਸ ਰੱਖਦਾ, ਪਤਾ ਨਹੀਂ ਆ ਮੇਰੇ ਘਰ ਵਾਲੇ ਕੀ ਦਿੰਦਾ ਗਾ, ਸਾਰਾ ਦਿਨ ਜੀਤਾਂ ਦੇ ਪਿੱਛੇ ਪਈ ਰਹਿੰਦੀ ਆ। ਮੈਂ ਤਾਂ ਇਹ ਗੱਲ ਕਹਿਣਾ, ਜੀਤਾ ਆ ਜੀਤਾਂ ਇਹੋ ਜਿਹੀ ਕੁੜੀ ਹਰ ਘਰੇ ਹੋਵੇ। ਜੀਤਾਂ ਜੀਤਾਂ, ਵਾਹਿਗੁਰੂ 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 ਸੱਚੇ ਪਾਤਸ਼ਾਹ।
ਓਹੋ, ਲੈ ਦੇਖ ਲੈ, ਪੂਰਾ ਇੱਕ ਘੰਟਾ ਹੋ ਗਿਆ ਫੋਨ ਕੀਤੇ ਨੂੰ, ਹਜੇ ਤੱਕ ਨਹੀਂ ਆਈ। ਮੈਂ ਵੀ ਕੋਈ ਕੰਮ ਕਾਰ ਕਰਨੇ ਨੇ।
ਵੀ ਦੱਸ ਮੈਂ ਇਹਨਾਂ ਦੀ ਡੀਕ ਤੇ ਬੈਠੀ ਰਹੂੰਗੀ? ਮੈਨੂੰ ਵੀ ਕੋਈ ਸੌ ਕੰਮ ਧੰਦਾ ਹੈਗਾ। ਲੈ ਹਜੇ ਤੱਕ ਨਹੀਂ ਆਈਗੀ, ਇੰਨੇ ਨੇ ਵੇਟ ਕਰਾਉਣੀ।
ਨੀ ਭੈਣੇ, ਘਰੇ ਆ?
ਹਾਂ ਹਾਂ ਭੈਣੇ, ਘਰੀ ਆ ਜਾ।
ਹੋਰ ਭੈਣੇ, ਠੀਕ ਆ?
ਹਾਂ ਵਧੀਆ, ਠੀਕ ਠਾਕ, ਬੈਠ ਭੈਣੇ।
ਬੈਠੀ ਭੈਣੇ।
ਇੰਨਾ ਟਾਈਮ, ਘੰਟਾ ਹੋ ਗਿਆ ਫੋਨ ਕਰੇ ਨੂੰ।
ਉਹ ਨਾਲ ਦੇ ਪਿੰਡ ਹੀ ਬੈਠੀ ਸੀ ਭੈਣੇ ਮੈਂ ਆਪਣੇ।
ਅੱਛਾ, ਗੁਆਂਢੀਆਂ ਦੇ?
ਹਾਂਜੀ ਹਾਂ।
ਲੈ ਉਧਰ ਇਹੋ ਜਿਹਾ ਕੀ ਕੰਮ ਪੈ ਗਿਆ?
ਉਧਰ ਭੈਣੇ ਕੰਮ ਸੀ ਥੋੜਾ ਜਿਹਾ ਮੈਨੂੰ। ਹਾਂ
ਅੱਛਾ ਚੱਲ ਛੱਡ, ਮੈਂ ਕੀ ਲੈਣਾ ਭੈਣੇ ਕਿਸੇ ਦੇ ਕੰਮਾਂ ਤੋਂ, ਮੈਂ ਤਾਂ ਜਿਹੜੇ ਆਪਦੇ ਕੰਮ ਬੁਲਾਈਆਂ ਉਹ ਪਤਾ ਕਰਾਂ।
ਹਾਂ ਇਹ ਤਾਂ
ਕੋਈ ਮੈਨੂੰ ਐਂ ਦੱਸ, ਤੇਰੀ ਨਿਗਾਹ 'ਚ ਕੋਈ ਮੁੰਡਾ ਮੰਡਾ ਹੈਗਾ?
ਹਾਂ ਭੈਣੇ, ਹੈਗਾ ਤਾਂ ਦੱਸਿਆ ਤਾਂ ਸੀਗਾ ਤੈਨੂੰ ਮੈਂ।
ਕੋਈ ਮੈਨੂੰ ਮੁੰਡਾ ਦੇਖ ਕੇ ਦੇ, ਮੈਂ ਆਪਦੀ ਕੁੜੀ ਦਾ ਰਿਸ਼ਤਾ ਕਰਨਾ ਹੈਗਾ।
ਲੈ ਭੈਣੇ, ਮੁੰਡੇ ਦੀ ਕੀ ਗੱਲ ਆ, ਮੁੰਡਾ ਤਾਂ ਹੁਣ ਆਪਣੇ ਨਿਗਾਹ 'ਚ ਹੀ ਹੈਗਾ।
ਅੱਛਾ, ਕਿਹੜੇ ਪਿੰਡੋਂ ਆ?
ਆਪਣੇ ਉੱਚੇ ਪਿੰਡ ਹੈਗਾ, ਅਮਰ ਉਹਦਾ ਨਾਂ ਭੈਣੇ ਮੁੰਡੇ ਦਾ ਹੈਗਾ, ਸਰਕਾਰੀ ਨੌਕਰੀ ਲੱਗਿਆ ਹੋਇਆ ਤੇ ਆਪਣੇ ਨੌਕਰੀ ਦਾ ਕਰਕੇ ਉਹ ਕਿਰਾਏ ਤੇ ਰਹਿੰਦਾ ਮੁੰਡਾ।
ਭੈਣੇ ਕਿਤੇ ਮਰਜ਼ੀ ਰਹੇ ਚਾਹੇ, ਮੈਨੂੰ ਤਾਂ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਤੂੰ ਤੇਰਾ ਮੁੰਡੇ ਨਾਲ ਗੱਲ ਚਲਾ, ਇਹਦਾ ਰਿਸ਼ਤਾ ਕਰਾ, ਮੈਂ ਤਾਂ ਉਹਦੇ ਮਰਿਆ ਸੱਪ ਗਲੋਂ ਲਾਹਾਂ।
ਬਸ ਭੈਣੇ, ਕੋਈ ਗੱਲ ਨਹੀਂ, ਮੈਂ ਸ਼ਾਮ ਨੂੰ ਤੈਨੂੰ ਦੱਸ ਦੂੰਗੀ, ਆਪਣੀ ਜੀਤਾ ਰਾਹੀ ਨਿਗਾਹ ਥਾਈ ਕਢਾ ਦੇ।
ਕੋਈ ਨੀ ਕਢਾ ਦਾਂਗੀ। ਹੁਣ ਵੈਸੇ ਕੁੜੀ ਤਾਂ ਤੇਰੀ ਦੇਖੀ ਹੋਈ ਆ, ਕਈ ਵਾਰ ਤਾਂ ਤੂੰ ਦੇਖ ਕੇ ਗਈ ਆ ਪਹਿਲਾਂ।
ਹਾਂ ਭੈਣੇ, ਬਸ ਦੇਖੀ ਆਊਂ ਮੈਂ ਜੀਤਾ ਆਪਣੀ।
ਹਾਂ ਕੋਈ ਸਾਨੂੰ ਮੁੰਡੇ ਦੀ ਵੀ ਝਾਕ ਨਹੀਂ, ਵੈਸੇ ਮੁੰਡਾ ਦੇਖਣਾ, ਰੰਗ ਦੋ ਹੀ ਹੁੰਦੇ ਨੇ।
ਹਾਂ ਬਸ ਭੈਣੇ।
ਦੇਖ ਤੂੰ ਕਰਾਉਣ ਦੀ ਕਰ, ਤੇ ਤੈਨੂੰ ਪਤਾ ਮੇਰਾ ਗਲੋਂ।
ਕੇਰਾ ਭੈਣੇ, ਚੱਲ ਝਾਤੀ ਥਾਈ ਲੰਘਾ ਦਾਂਗੇ ਮੁੰਡੇ ਨੂੰ।
ਹਾਂ ਤੇ ਚੱਲ ਮੈਂ ਤੈਨੂੰ ਦੋ ਘੁੱਟਾਂ ਮੈਂ ਚਾਹ ਦੀਆਂ ਪਿਆ ਦਾਂ, ਫਿਰ ਕਹੇਂਗੀ ਮੇਰਾ ਚਾਹ ਦਾ ਨਾਂ ਨਹੀਂ ਲੈਤਾ ਹੈਗਾ।
ਚਲੋ।
ਕਿਹਦਾ? ਲਾਡੀ। ਹੈਲੋ।
ਹੈਲੋ।
ਹਾਂ ਲਾਡੀ।
ਹਾਂ ਬਾਈ ਯਾਰ, ਕਿਵੇਂ ਆ?
ਵਧੀਆ ਬਾਬਾ, ਤੂੰ ਦੱਸ ਸੈੱਟ ਆ?
ਸੱਚਾ ਸੱਚਾ, ਤੂੰ ਯਾਦ ਹੀ ਨਹੀਂ ਕਰਦਾ ਓਏ।
ਯਾਰ ਪੁੱਛ ਨਾ ਯਾਰ, ਬਸ ਕੰਮਾਂ ਕਾਰਾਂ 'ਚ ਹੀ। ਹੁਣ ਤੈਨੂੰ ਪਤਾ ਤੇਰੇ ਭਰਾ ਦੀ ਸਰਕਾਰੀ ਨੌਕਰੀ ਲੱਗ ਗਈ ਨਾ।
ਸੱਚੀ ਓਏ?
ਹਾਂ।
ਅੱਛਾ ਯਾਰ, ਚਲ ਵਧਾਈਆਂ ਫਿਰ ਤਾਂ।
ਸਵਾ ਵਧਾਈਆਂ ਬਾਈ, ਰੱਬ ਤੈਨੂੰ ਵੀ ਵਧਾਵੇ। ਤੂੰ ਹੀ ਕਰਨ ਲੱਗ ਗਿਆ?
ਹਾਂ, ਮੈਂ ਤਾਂ ਤੈਨੂੰ ਪਤਾ ਹੀ ਆ ਹੁਣ ਆਪਾਂ ਤਾਂ ਟਰੱਕਾਂ ਵੀ ਰਹੀਦਾ, ਡਰਾਈਵਰ ਬਣ ਗਿਆ ਤੇਰਾ ਯਾਰ, ਹੋਰ ਕੀ।
ਅੱਛਾ, ਲੰਮੇ ਰੂਟਾਂ ਤੇ ਰਹਿਣਾ ਹੈ ਫਿਰ।
ਲੰਮੇ ਰੂਟਾਂ ਦੀ ਰਹੀਦਾ ਹੋਰ।
ਚੱਲ ਲੋਟ ਆ, ਵਧੀਆ ਯਾਰ, ਵਧੀਆ ਚੱਲ ਕੰਮ।
ਓਏ ਹੋਰ ਮੈਂ ਚੱਲ ਮੈਂ ਚੱਲ ਫੋਨ ਹੀ ਲਾ ਲਈਏ ਯਾਰ, ਹੁਣ ਤਾਂ ਪੰਜ ਛੇ ਸਾਲ ਹੋ ਗਏ ਸਕੂਲੋਂ ਹਟੇ ਨੂੰ ਹਨਾ, ਦੇਖ ਲਾ ਉਦੋਂ ਦੇ ਕਾਫੀ ਟਾਈਮ ਹੋ ਗਿਆ ਮਿਲੇ ਨਹੀਂ।
ਉਹ ਉਹ ਹੋਰ
ਮੈਂ ਚੱਲ ਫੋਨ ਲਾ ਕੇ ਪੁੱਛ ਲਈਏ। ਹੋਰ ਫਿਰ ਕਿੱਥੇ ਰਹਿਣਾ?
ਉਹ ਮੈਂ ਪਿੰਡ, ਉੱਚੇ ਪਿੰਡ ਰਹਿਣਾ ਯਾਰ। ਮੈਂ ਹੁਣ ਕੇਰਾਂ ਕਿਰਾਏ ਤੇ ਇੱਥੇ ਯਾਰ, ਬਦਲੀ ਹੋ ਗਈ ਸੀਗੀ ਮੇਰੀ, ਨਾਲੇ ਚੱਲ ਇੱਥੇ ਕਾਲਜ।
ਉੱਚੇ ਪਿੰਡ?
ਹਾਂ, ਉੱਚੇ ਪਿੰਡ।
ਤੇ ਫਿਰ ਤੂੰ ਮੈਨੂੰ ਯਾਦ ਹੀ ਨਹੀਂ ਕਰਿਆ ਓਏ।
ਕਿਉਂ?
ਲੈ ਮੈਂ ਉੱਚੇ ਪਿੰਡ ਹੀ ਹੁੰਨਾ ਗਾ।
ਅੱਛਾ, ਤੂੰ ਉੱਚੇ ਪਿੰਡ ਹੀ ਰਹਿਣਾ?
ਤੇ ਹੋਰ ਹੁਣ।
ਅੱਛਾ ਯਾਰ।
ਜਾ ਯਾਰ, ਤੂੰ ਬੰਦਾ ਬੇਕਾਰ ਹੀ ਆ ਯਾਰ।
ਉਹ ਯਾਰ ਬਾਬਾ ਯਾਰ, ਮੈਨੂੰ ਇਹ ਤਾਂ ਪਤਾ ਹੀ ਨਹੀਂ ਸੀਗਾ ਲਾਡੀ ਯਾਰ।
ਤੂੰ ਫੋਨ ਫਾਨ ਤਾਂ ਲਾ ਯਾਰ, ਬੰਦੇ ਨੂੰ ਪੁੱਛ ਪੁੱਛ ਲਈਦਾ ਹੁੰਦਾ ਵੀ ਜਿਉਂਦਾ ਕਿ ਮਰ ਗਿਆ।
ਉਹ ਨਹੀਂ ਯਾਰ ਬਾਈ ਯਾਰ, ਪਤਾ ਕੀ ਗੱਲ ਹੈ ਯਾਰ, ਤੈਨੂੰ ਪਤਾ ਇੱਕ ਤਾਂ ਇਕੱਲੇ ਨੇ ਸਾਰਾ ਕੁਛ ਹੈਂਡਲ ਕਰਨਾ ਹੁੰਦਾ ਯਾਰ, ਅਤੇ ਸਾਰਾ ਕੁਝ ਤੈਨੂੰ ਪਤਾ ਮਸਾਂ ਘਰ ਲੱਭਿਆ, ਫਿਰ ਇੱਥੇ ਫਿਰ ਨਾਲੇ ਪੜ੍ਹਾਈ ਦਾ, ਫਿਰ ਵਿੱਚ ਹੀ ਨੌਕਰੀ ਦਾ, ਸਾਰਾ ਕੁਛ ਮਿਕਸ ਹੋਇਆ ਪਿਆ ਕੰਮ।
ਹਾਂ। ਅੱਛਾ, ਚੱਲ ਫਿਰ ਮੈਨੂੰ ਐਂ ਤੇਰਾ ਐਡਰੈਸ ਸੈਂਡ ਕਰ ਮਾੜਾ ਜਿਹਾ ਤੈਨੂੰ, ਫਿਰ ਮੈਂ ਆਉਣਾ ਤੇਰੇ ਕੋਲੇ।
ਹਾਂ, ਮੈਂ ਤੈਨੂੰ ਲੋਕੇਸ਼ਨ ਭੇਜ ਦਾਂਗਾ।
ਠੀਕ ਆ।
ਓਕੇ ਓਕੇ, ਹੋਰ ਤਾਂ ਠੀਕ ਆ ਸਭ?
ਹਾਂ ਹਾਂ, ਵਧੀਆ ਵਧੀਆ, ਤੂੰ ਦੱਸ।
ਠੀਕ ਆ ਬਾਈ।
ਚੱਲ ਮੈਨੂੰ ਕਰ ਸੈਂਡ।
ਠੀਕ ਆ ਬਾਈ, ਕਰ। ਇਹਨੇ ਬੜਾ ਯਾਦ ਕੀਤਾ ਹੈ ਅੱਜ ਇੰਨੇ ਸਾਲਾਂ ਬਾਅਦ। ਚੱਲ ਇਹਨੂੰ ਲੋਕੇਸ਼ਨ ਭੇਜ ਦਈਏ, ਆ ਜੂਗਾ, ਮਿਲ ਜੂਗਾ ਚੱਲ।
ਲੈ ਹਜੇ ਤੱਕ ਨਹੀਂ ਆਈਗੀ, ਇੰਨਾ ਟਾਈਮ ਹੋ ਰਿਹਾ ਹੈਗਾ। ਐ ਤਾਂ ਹੈ ਨਹੀਂ ਮਾੜਾ ਮੋਟਾ ਆ ਜਾ।
ਮਾਂ।
ਆ ਗਈ ਕਾਲੇ ਕੱਸ ਕੇ।
ਮਾਂ, ਇਹ ਕਿਵੇਂ ਬੋਲਦੇ ਹੋ?
ਇਹ ਕਿਵੇਂ ਬੋਲਦੀ ਐ? ਤੜਕੇ ਨਿਕਲ ਜਾਂਦੀ ਐ ਚੱਕ ਕੇ ਬੈਗ ਜਾ।
ਤੇ ਮਾਂ, ਪੜ੍ਹਨਾ ਵੀ ਤਾਂ ਜ਼ਰੂਰੀ ਆ।
ਤੇ ਘਰ ਦੇ ਕੰਮ ਵੀ ਜ਼ਰੂਰੀ ਨੇ, ਬਥੇਰਾ ਪੜ੍ਹ ਲਈ, ਸਕੂਲ ਤੋਂ ਲੈ ਕੇ ਕਾਲਜ ਤੱਕ ਜਾ ਵੜੀ।
ਮਾਂ, ਤੁਸੀਂ ਐਵੇਂ ਕਿਉਂ ਕਰਦੇ ਰਹਿੰਦੇ ਹੋ ਹਮੇਸ਼ਾ ਮੇਰੇ ਨਾਲ?
ਆ ਭੋਲੀ ਜੀ ਨਾ ਬਣਿਆ ਕਰ, ਕੋਈ ਪੜ੍ਹ ਕੇ ਤੇ ਤਾਂ ਪਟਵਾਰਨ ਨਹੀਂ ਲੱਗਣਾ, ਇੱਕ ਨਾਂ ਰਖਾ ਲਿਆ ਜੀਤਾ।
ਤੇ ਮਾਂ, ਮਾੜਾ ਥੋੜਾ, ਕੱਲ ਨੂੰ ਮੇਰਾ ਨਾਮ ਆਇਆ ਕਰੂਗਾ ਜੀਤਾ ਪਟਵਾਰਨ।
ਆਹੋ, ਆਇਆ ਕਰੂਗਾ ਤੇਰਾ ਨਾਮ। ਬੋਲਦੀ ਤਾਂ ਦੇਖ ਕਿਵੇਂ ਐ। ਆ ਲੋਕ ਪਤਾ ਕੀ ਕੁਛ ਕਹਿੰਦੇ ਨੇ?
ਕੀ ਕਹਿੰਦੇ ਨੇ ਮਾਂ?
ਕੀ ਕਹਿੰਦੇ ਨੇ, ਜੇ ਤਾਂ ਮਾੜਾ ਮੋਟਾ ਕੈਸੇ ਪਾਸੇ ਧਿਆਨ ਹੋਵੇ ਫਿਰ ਤਾਂ ਪਤਾ ਹੋਵੇ।
ਲੈ ਮਾਂ, ਲੋਕਾਂ ਦੇ ਕਿਹੜਾ ਮੂੰਹ ਫੜੇ ਜਾਂਦੇ ਨੇ? ਲੋਕਾਂ ਲੋਕੀ ਤਾਂ ਤੁਹਾਨੂੰ ਪਤਾ ਹੀ ਆ, ਚੜ੍ਹਾਈ ਹੁੰਦੀ ਦੇਖ ਕੇ ਕਦੇ ਨਹੀਂ ਚੜ੍ਹਦੇ।
ਆਹੋ, ਮੈਨੂੰ ਸਿਖਾਉਂਦੀ ਆ ਹਜੇ।
ਲੈ, ਉਹਨਾਂ ਨੂੰ ਪਤਾ ਕੀ ਆ? ਉਹਨਾਂ ਨੂੰ ਮਾਂ ਇਹ ਆ ਕਿ ਕੱਲ ਨੂੰ ਜੀਤਾ ਜੀਤਾ ਪਟਵਾਰਨ, ਜਦੋਂ ਐਵੇਂ ਹੋ ਗਿਆ ਨਾ, ਫਿਰ ਜੀਤਾ ਪਟਵਾਰਨ ਦਾ ਨਾਮ ਚੱਲਿਆ ਕਰੂਗਾ, ਤਾਂ ਕਰਕੇ ਐ ਕਰਦੇ ਨੇ ਮਾਂ। ਤੁਸੀਂ ਬਸ ਐਵੇਂ।
ਆਹੋ, ਚੱਲੀ ਖੜਾ, ਹੁਣ ਤੋਰ ਦੂੰਗੀ ਵਿਆਹ ਕੇ।
ਹੈ ਸੱਚੀ?
ਕਿਉਂ, ਕੀ ਹੋ ਗਿਆ?
ਬਾਪੂ ਕਿੱਥੇ ਆ?
ਕੀ ਕਰਨਾ ਬਾਪੂ ਦਾ?
ਮੈਂ
ਆ ਬੁੱਲ ਜਣਾ ਡੇਰੇ ਤੇ ਦੱਸ ਦੇ ਇਹਨੂੰ ਬਾਪੂ ਕਿੱਥੇ ਆ।
ਮੈਨੂੰ ਤਾਂ ਕਈ ਵਾਰੀ ਸ਼ੱਕ ਹੁੰਦਾ ਕਿ ਤੂੰ ਮੇਰੀ ਮਾਂ ਹੀ ਨਹੀਂ।
ਆਹੋ, ਤੂੰ ਤਾਂ ਕਹਿਣੇ ਸੀ ਮਾਂ ਕਹੇ ਐਂ ਕਹਿ ਕੇ ਸਾਰ ਦਿੰਦੀ ਆ। ਇਹ ਤਾਂ ਇੱਕ ਤੇਰੇ ਪਿਓ ਨੇ ਮੂੰਹ ਬੰਦ ਕਰ ਰੱਖਿਆ। ਨਹੀਂ ਤੇਰੀ ਸੱਚਾਈ ਤਾਂ ਸਾਰੀ ਤੇਰੇ ਸਾਹਮਣੇ ਰੱਖਦਾ ਵੀ ਕੀ ਤੂੰ ਮੇਰੀ ਧੀ ਨਹੀਂ ਹੈਗੀ। ਇਹੋ ਜਿਹੀ ਚੰਡੇਲ ਨਾਲੋਂ ਪਰ ਵਿਆਹ ਕੇ ਤੋਰਾਂ ਇਹਨੂੰ, ਮੈਂ ਪੜਾਉਣੀ ਆ ਇਹਨੂੰ ਮੈਂ ਹੁਣ, ਪਤਾ ਨਹੀਂ ਕਦੋਂ ਮਗਰੋਂ ਲਹੂਗੀ ਮੇਰੀ।
ਪਤਾ ਨਹੀਂ ਕਿਹੜਾ ਦੱਸ ਕੇ ਗਿਆ ਸੀ ਪਿੰਡ, ਮੈਂ ਭੁੱਲ ਜਾਂਦਾ। ਭਾਈ ਸਾਹਿਬ।